ਕਿਹੜੇ ਕਰਕੇ ਚੋਰੀ ਦੀ ਘਟਨਾ ਹੋਈ ਹੈ ਕੀ ਹੋਇਆ ਸੀ ਪੂਰਾ ਮੰਗ ਲ ਕਿਸ ਤਰ੍ਹਾਂ ਇਹ ਤਾਂ ਜੀ ਕੱਲ 7 ਤਰੀਕ ਨੂੰ 7 ਦਸੰਬਰ ਨੂੰ ਮੈਂ ਮੇਰੀ ਮੈਸੇਜ ਹੋ ਮੇਰੀ ਬੇਟੀ ਸਾਡੇ 11:00 ਵਜੇ ਘਰੋਂ ਗਏ ਜੀ ਜਲੰਧਰ ਵਾਸਤੇ ਕੋਈ ਉੱਥੇ ਸ਼ੋਪਿੰਗ ਕਰਨੀ ਸੀ ਮੇਰੀ ਬੇਟੀ ਆਈ ਹੈ ਬਾਰੋਂ ਤੋਂ ਉੱਥੇ ਗਏ ਆ ਤੇ ਮੁੜ ਕੇ ਸਾਨੂੰ ਪਿੱਛੋਂ ਸਾਡੇ ਮੁੰਡਾ ਕੰਮ ਕਰਦਾ ਕਰਦਾ ਜੀ ਉਹਦਾ ਫੋਨ ਆਇਆ ਜੀ ਵੀ ਤੁਹਾਡੇ ਘਰ ਚੋਰੀ ਹੋ ਗਈ ਹੈ ਜੀ ਤੇ ਤੁਸੀਂ ਜਲਦੀ ਘਰ ਆ ਜਾਓ ਵਾਪਸ ਅਸੀਂ ਫਿਰ ਇਮੀਡੀਏਟਲੀ ਉੱਥੋਂ ਵਾਪਸ ਆ ਗਏ ਉਹ ਕਾਰਨ ਕਿ ਦੇਖਿਆ ਤੇ ਸਾਡਾ ਮੇਨਦਰਵਾਜਾ ਜਿਹੜਾ ਸੀ ਇਹ ਟੁੱਟਾ ਹੋਇਆ ਸੀ ਇਹ ਸੀਸੀਟੀਵੀ ਫੁਟੇਜ ਚ ਸਾਰੀ ਫੁਟੇਜ ਰਿਕਾਰਡ ਹੋਈ ਹੋਈ ਹੈ ਜੀ ਕਿੰਨੀ ਜਣੇ ਦਾਖਲ ਹੋਈ ਸੀ ਘਰ ਵਿੱਚ ਜਿਹੜੀ ਸੀਸੀਟੀਵੀ ਚ ਸੀਸੀਟੀਵੀ ਫੁਟੇਜ ਤੇ ਇੱਕ ਬੰਦਾ ਦਾਖਲ ਹੋਇਆ ਜੀ ਫਿਰ ਸਰ ਕੀ ਕੀ ਤੁਹਾਡੇ ਘਰੋਂ ਚੋਰੀ ਹੋਈ ਹੈ ਘਰ ਦੇ ਵਿੱਚੋਂ ਜੀ ਇੱਕ ਤੇ ਮੇਰੇ ਇੱਕ ਮੇਰੇ ਨਾਮ ਦੇ ਉੱਪਰ ਰਵਲਵਰ ਸੀ ਇੱਕ ਮੇਰੇ ਮਿਸੇਜ ਦੇ ਨਾਮ ਤੇ ਰਵਲਵਰ ਦੋ ਰਵਲਵਰ ਚੋਰੀ ਹੋਏ ਨੇ 8-10 ਤੋਲੇ ਸੋਨਾ ਹੈ ਜੀ ਕੁਛ ਉਹ ਬੇਟੀ ਆਈ ਹੋਈ ਬਾਹਰੋਂ ਇਸ ਕਰਕੇ ਥੋੜਾ ਜਿਹਾ ਆਸਟ੍ਰੇਲੀਅਨ ਡਾਲਰ ਔਰ ਕੈਨੇਡੀਅਨ ਡਾਲਰ ਸੀਗੇ ਜੀ। ਤੋ ਸਰ ਇਹ ਵੀ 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 25000 ਦੀ ਨਕਦੀ ਹੈ ਜੀ। ਸਰ ਕੋਈ ਪਛਾਣ ਚ ਆਇਆ ਕਿ ਜਿਹੜਾ ਕੋਈ ਨਹੀਂ ਸਰ ਉਹ ਉਹਨੇ ਮੂੰਹ ਦੇ ਉੱਪਰ ਮਾਸਕ ਪਾਇਆ ਹੋਇਆ ਸੀਗਾ ਜੀ ਮੂੰਹ ਬੰਨਿਆ ਸੀਗਾ ਸਾਡੀ ਪਛਾਣ ਚ ਨਹੀਂ ਆਇਆ। ਇਸ ਮਾਮਲੇ 'ਚ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਸੀ। ਸਰ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਜੀ ਕਿਉਂਕਿ ਸਾਨੂੰ ਕਿਸੇ ਦੇ ਉੱਪਰ ਪਛਾਣ ਚ ਨਹੀਂ ਹੋਣ ਕਰਕੇ ਕਿਸੇ ਤੇ ਸ਼ੱਕ ਨਹੀਂ ਕੀਤਾ ਪੁਲਿਸ ਇਨਵੈਸਟੀਗੇਸ਼ਨ ਆਪਣੀ ਕਰ ਰਹੀ ਹੈ ਤੁਸੀਂ ਤੁਮ ਕੀ ਤੁਸੀਂ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ ਪੁਲਿਸ ਪ੍ਰਸ਼ਾਸਨ ਤੋਂ ਮੰਗੇ ਇਹ ਆਈਪੀ ਜਿਹੜੇ ਜੋ ਵੀ ਜਿਹੜਾ ਇਹਨੇ ਬੰਦੇ ਨੇ ਕੰਮ ਕੀਤਾ ਉਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਮੇਰਾ ਕੀ ਨਾਮ ਹੈ ਮੇਰਾ ਨਾਮ ਗੁਰਵਿੰਦਰ ਕੋਟੀ ਗੁਰਵਿੰਦਰ ਕੋਟੀ ਜਿਸ ਵਕਤ ਕੜੇਕਾ ਵਿੱਚ ਹੋਈ ਵੀ ਤੁਸੀਂ ਕਿੱਥੇ ਸੀ ਬਰਵਾਸੇ ਅਸੀਂ ਮੈਂ ਮੇਰੇ ਹਸਬੰਦ ਤੇ ਮੇਰੀ ਬੇਟੀ ਅਸੀਂ ਤਿੰਨੇ ਜਣੇ ਜਲੰਧਰ ਗਏ ਆ 11 ਵਜੇ ਸਾਡੇ 11 ਵਜੇ ਦੇ ਕਰੀਬ ਅਸੀਂ ਘਰੋਂ ਨਿਕਲੇ ਕਿਉਂਕਿ ਮੈਨੂੰ ਤਾਂ ਪਤਾ ਕਿ ਉਸਲੇ ਮੈਨੂੰ ਕੋਈ ਫੋਨ ਆਇਆ ਸੀਗਾ ਤੇ ਮੇਰੇ ਕੋਲ ਐਗਜ਼ੈਕਟ ਟਾਈਮ ਆ ਜਿੰਨੇ ਵਜੇ ਅਸੀਂ ਘਰੋਂ ਗਏ ਅਸੀਂ ਗੱਡੀ 'ਚ ਬੈਠੇ ਜਾਨੂੰ ਮੈਨੂੰ ਫੋਨ ਆਇਆ ਆ ਤੇ ਸਾਡੇ 1:3 ਵਜੇ 3:39 40 ਮਿੰਟ ਤੇ ਜਿਹੜਾ ਮੁੰਡਾ ਸਾਡੇ ਘਰ ਕੰਮ ਕਰਦਾ ਹੈ ਬਾਹਰ ਖੇਤਾਂ ਦਾ ਵੀ ਕੰਮ ਕਰਦਾ ਅਸੀਂ ਚਾਬੀ ਉਹਨੂੰ ਕਰਦੀ ਦੇ ਕੇ ਗਏ ਆ ਤੇ ਉਹ ਆਇਆ ਆ ਘਰ ਉਹਨੇ ਮੈਨੂੰ ਫੋਨ ਕੀਤਾ ਵੀ ਘਰ ਚੋਰੀ ਹੋ ਗਈ ਆ ਤੇ ਤੁਸੀਂ ਫਟਾਫਟ ਆ ਜਾਓ ਤੇ ਅਸੀਂ ਬਸ ਉਸ ਵੇਲੇ ਉਥੋਂ ਬਾਜ਼ਾਰ ਦੇ ਵਿੱਚ ਹੀ ਸੀਗੇ ਅਸੀਂ ਜਲੰਧਰ ਉਸੇ ਵੇਲੇ ਅਸੀਂ ਉੱਥੋਂ ਤੁਰ ਪਏ ਆ ਤੇ 5:00 ਵਜੇ ਅਸੀਂ ਘਰ ਪਹੁੰਚ ਗਏ ਆ ਤੇ ਸਾਡੇ ਆਉਂਦਿਆਂ ਨੂੰ ਪੁਲਿਸ ਵੀ ਆਈ ਸੀ ਅਸੀਂ ਰਾਹ 'ਚ ਹੀ 112 ਨੰਬਰ ਤੇ ਡਾਇਲ ਕਰਕੇ ਇਨਫੋਰਮੇਸ਼ਨ ਦਿੱਤੀ ਸੀਗੀ ਕਿ ਸਾਡੇ ਘਰ ਇਦਾਂ ਵਾਰਦਾਤ ਹੋਈ ਆ ਤੇ ਸਾਡੇ ਘਰ ਆਉਂਦਿਆਂ ਨੂੰ ਐਸਐਸਓ ਸਾਹਿਬ ਮੈਡਮ ਉਹ ਹੋਰ ਨਾਲ ਪੁਲਿਸ ਮਦਮ ਸਾਰੇ ਮੌਕਾ ਦੇਖਣ ਆਈ ਸੀ ਉਹਨਾਂ ਨੇ ਫੁਟੇਜ ਵਗੈਰਾ ਦੇਖੀਆਂ ਕੈਮਰੇ ਦੇ ਵਿੱਚ ਕੀ ਮੰਗ ਕਰਦੇ ਕੋਲਿਸ ਪ੍ਰਸ਼ਾਸਨ ਤੋਂ ਸਰ ਅਸੀਂ ਤਾਂ ਇਹੀ ਮੰਗ ਕਰਾਂਗੇ ਅਸੀਂ ਤਾਂ ਇਹੀ ਪੁਲਿਸ ਪ੍ਰਸ਼ਾਸਨ ਨੂੰ ਕਹਾਂਗੇ ਕਿ ਸਾਡਾ ਤਕਰੀਬਨ 10 ਲੱਖ ਦੇ ਕਰੀਬ ਸਾਡਾ ਨੁਕਸਾਨ ਹੋਇਆ ਆ ਸਭ ਤੋਂ ਮੇਜਰ ਸਾਡੇ ਜਿਹੜੇ ਦੂਰ ਬਾਲਵਰ ਆ ਇੱਕ ਮੇਰੇ ਨਾਮ ਤੇ ਸੀ ਇੱਕ ਮੇਰੇ ਹਸਬੰਦ ਦੇ ਨਾਮ ਤੇ ਸੀ ਪਿਉ ਸਭ ਤੋਂ ਜ਼ਿਆਦਾ ਤਾਂ ਸਾਨੂੰ ਉਹ ਆ ਪਿਉ ਹੋਰ ਟਰੇਸ ਹੋ ਜਾਣ ਕਿਸ ਤਰ੍ਹਾਂ ਨਾ ਕਿਉਂਕਿ ਉਹ ਕੋਈ ਵੀ ਬਾਰਦਤ ਕਰ ਸਕਦੇ ਆ ਉਹਨਾਂ ਦੇ ਨਾਲ ਜਾਂ ਉਹਨਾਂ ਨੂੰ ਕਿਤੇ ਗਲਤ ਅੰਸਰਾਂ ਨੂੰ ਅੱਗੇ ਵੇਚ ਸਕਦੇ ਆ ਤੇ ਛੇਤੀ ਤੋਂ ਛੇਤੀ ਇਹਨੂੰ ਟਰੇਸ ਕਰਕੇ ਤਾਂ ਉਹ ਬੰਦਾ ਫੜ ਹੋਣਾ ਚਾਹੀਦਾ ਹੈ ਅੱਜ ਸਾਡੇ ਘਰ ਚ ਹੋਈ ਹੈ ਮੰਨ ਲਓ ਕੋਈ ਘਰ ਵਿੱਚ ਇਕੱਲਾ ਹੁੰਦਾ ਸਾਡਾ ਜਾਨੀ ਨੁਕਸਾਨ ਵੀ ਹੁੰਦਾ ਅਜੇ ਤਾਂ ਸਾਡਾ ਮਾਲ ਹੀ ਹੋਇਆ ਆ ਜੇ ਸਾਡੀ ਬੇਟੀ ਘਰ ਇਕੱਲੀ ਹੁੰਦੀ ਉਹਨੂੰ ਕੋਈ ਨੁਕਸਾਨ ਪਹੁੰਚਾਉਂਦੇ ਉਹ ਇਸ ਕਰਕੇ ਅਸੀਂ ਇਹ ਕਹੂਗੇ ਕਿ ਉਹਨੂੰ ਝੇਤੀ ਤੋਂ ਝੇਤੀ ਪੜ ਕੇ ਜੋ ਵੀ ਕਾਰਵਾਈ ਹੈ ਪੁਲਿਸ ਆਪਣੇ ਕਰਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਫੜੇ ਮੈਮ ਜਿਹੜਾ ਇੱਕ ਕੱਲ ਚੋਰੀ ਦਾ ਮਾਮਲਾ ਆਇਆ ਹੈ ਇਹ ਕੀ ਮਾਮਲਾ ਹੈ ਔਰ ਕੀ ਇੱਥੇ ਕਾਰਵਾਈ ਕੀਤੀ ਜਾਦੀ ਐ ਐਕਚੁਅਲੀ ਸਾਡੇ ਦਸੂਏ ਏਰੀਆ ਦੇ ਹਰ ਦੋ ਥਲਾਂ ਇੱਕ ਪਿੰਡ ਦੇ ਵਿੱਚ ਇਹ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ ਈਟੀਓ ਚਮਨ ਸਿੰਘ ਜੀ ਨੇ ਜਿਨ੍ਹਾਂ ਦੇ ਘਰੋਂ ਰਿਵਾਲਵਰ ਨਾਲ ਕੁਝ ਕਰੰਸੀ ਐਂਡ ਕੁਝ ਸੋਨੇ ਦੇ ਕੰਨੇ ਜਿਹੜੇ ਜਾਣੇ ਦੱਸੇ ਗਏ ਹੈ ਚੋਰੀ ਹੋਣੇ ਦੱਸੇ ਗਏ ਇਹਨੂੰ ਪ੍ਰੋਪਰਲੀ ਟ੍ਰੇਸ ਕਰ ਰਹੀਆਂ ਟੀਮਾਂ ਬਣਾਈਆਂ ਹੋਈਆਂ ਹੈ ਦੇ ਉੱਤੇ ਤੇ ਜਲਦੀ ਇਹਨੂੰ ਟ੍ਰੇਸ ਕਰਕੇ ਅਸੀਂ ਸਾਹਮਣੇ